ਦੋਸ਼ੀ ਲੁਕੋਇਆ ਹੋਇਆ ਲਾਜਪਤ ਰਾਏ, ਜਿਹੜਾ ਮੁੱਖ ਦੋਸ਼ੀ ਆ ਗੈਂਗ ਰੇਪ ਕੇਸ ਦਾ। ਮੈਂ ਵਿਕਟਮ ਆ, ਮੈਂ ਪਹਿਚਾਨ ਕੇ ਦੱਸਣ ਦੀ ਆ, ਨਾਮ ਲੈ ਕੇ ਦੱਸਣ ਦੀ ਆ। ਉਹਨੂੰ ਅੰਦਰ police ਦੀ ਸ਼ਹਿ ਨਾ ਹੋਣ, ਇਹਦੇ 'ਚ ਡੀਸੀਪੀ ਵਿਜੇ ਆਲਮ ਦੱਸੇਗਾ ਵੀ ਕਿਹਦੀ ਕਿਹਦੀ ਮਰਜ਼ੀ ਦੇ ਨਾਲ ਉਹਨੂੰ ਅੰਦਰ ਪਨਾਹ ਦਿੱਤੀ ਗਈ ਆ ਤੇ ਬਾਕੀ ਮੁਲਾਜ਼ਮ ਜਿਹੜੇ ਆ ਉਹਦੀ ਸੇਫਟੀ ਸਿਕਿਉਰਿਟੀ ਲਈ ਰੱਖੇ ਗਏ ਆ। ਅੰਦਰ ਚੈਨਾਂ ਪਾ ਪਾ ਕੇ ਨਾ ਉਹਨੂੰ ਸੇਫ ਕੀਤਾ ਗਿਆ, ਕੋਈ ਦਰਵਾਜ਼ਾ ਨਾ ਖੋਲ ਸਕੇ। ਮੈਂ ਵਿਕਟਮ ਹੋ ਕੇ ਧੱਕੇ ਖਾਂਦੀ ਆ, ਉਹ ਦੋਸ਼ੀ ਹੋ ਕੇ ਅੰਦਰ ਮਜ਼ੇ ਲੈਂਦੇ ਨੇ। FIR ਦਰਜ ਨੂੰ ਅੱਜ 11 ਦਿਨ ਹੋ ਗਏ, ਇੱਕ ਵੀ ਦੋਸ਼ੀ ਦੀ ਅਰੈਸਟ ਨਹੀਂ ਪਈ। ਸਾਰੇ ਦੋਸ਼ੀ police ਵਾਲੇ ਸੀਆਈਏ ਸਟਾਫ 3 ਦੇ ਮੁਲਾਜ਼ਮ ਨੇ ਤੇ ਵੱਡੇ ਅਫਸਰਾਂ ਦੀ ਸ਼ਹਿ ਦੇ ਨਾਲ ਉਹਨਾਂ ਨੇ ਕ੍ਰਾਈਮ ਕੀਤਾ ਹੈ। ਜਦੋਂ ਮੈਂ ਮਰ ਜੂਗੀ ਨਾ, ਉਸ ਤੋਂ ਬਾਅਦ ਮੋਮਬੱਤੀਆਂ ਲੈ ਲੈ ਕੇ ਮੇਰੇ ਲਈ ਇਨਸਾਫ ਦੀ ਮੰਗ ਕੀਤੀ ਜਾਏਗੀ। ਜਦੋਂ ਤੱਕ ਮੈਂ ਜਿੰਦੀ ਹਾਂ, ਉਦੋਂ ਤੱਕ ਮੇਰੇ ਲਈ ਕੋਈ ਇਨਸਾਫ ਨਹੀਂ ਹੈਗਾ। ਸ਼ਾਮ ਦੀ 5 ਵਜੇ ਤੋਂ ਲੈ ਕੇ ਸਵੇਰ ਦੇ 11:30 ਵਜੇ ਤੱਕ ਦੀਆਂ ਸਾਰੇ ਦੋਸ਼ੀਆਂ ਦੀਆਂ ਤੇ ਮੇਰੀਆਂ ਮੋਬਾਈਲ ਦੀਆਂ ਲੋਕੇਸ਼ਨਾਂ ਕਢਾਓ। ਇਹ ਕਿਹੜੀ ਮੇਰੇ ਕੋਲ ਰਾਤ 6.5 ਘੰਟੇ ਪੁੱਛਗਿੱਛ ਕਰਦੇ ਨੇ? ਮੇਰੇ ਤੇ ਕੋਈ ਕੰਪਲੇਂਟ ਦਰਜ ਨਹੀਂ ਆ। ਆਪਣੇ ਕੀਤੇ ਗੁਨਾਹਾਂ ਤੇ ਪਾਪਾਂ ਨੂੰ ਛੁਪਾਉਣ ਲਈ ਮੇਰੇ ਤੇ ਝੂਠੀ FIR ਦਿੱਤੀ। ਪਰਚਾ ਦਰਜ ਕਰਾ ਵੀ ਤੇਰੇ ਸਾਰੇ ਪਰਿਵਾਰ ਨੂੰ ਵੱਖ-ਵੱਖ ਕੇਸਾਂ ਦੇ ਵਿੱਚ ਫੜਾਵਾਂਗੇ। ਉੱਤੋਂ police ਇਹਨਾਂ ਦੇ ਵੱਡੇ ਅਫਸਰ ਕਰਦੇ ਆ। ਕੋਈ ਕਹਿੰਦਾ 35 ਲੱਖ ਲੈ ਲੈ, ਕੋਈ ਕਹਿੰਦਾ 40 ਲੱਖ ਲੈ ਲੈ। ਮੇਰਾ ਮੁੱਲ ਪਾਉਂਦੇ ਆ। ਇਹ ਲੋਕਾਂ ਨੂੰ ਮੁੱਲ ਖਰੀਦਦੇ ਆ। ਇਹ ਪੰਜਾਬ police ਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਦਾ ਮੁੱਲ ਲਾਉਂਦੀ ਆ। ਇਹ ਵਾ ਪੰਜਾਬ police. ਹੁਣ ਕਿੱਥੇ ਆ bhagwant mann? CM ਸਾਹਿਬ ਕਿੱਥੇ ਚਲੇ ਗਏ? ਮੇਰੀ ਵਾਰੀ ਕੋਈ ਸੁਣਨ ਲਈ ਨਹੀਂ ਹੈਗਾ, ਕਿਉਂਕਿ ਮੇਰਾ ਪਿਓ ਨਹੀਂ ਹੈਗਾ, ਇਸ ਕਰਕੇ ਮੇਰੀ ਮੁਕਾਬਲਾ ਕੋਈ ਨਹੀਂ ਹੈਗਾ। ਇਹ ਡੀਸੀਪੀ ਸਾਹਿਬ ਦੇ ਦਫ਼ਤਰ ਮੈਂ ਪਹੁੰਚੀ ਨਹੀਂ ਆ ਜੀ। ਮੈਂ ਤੇ ਦੋਸ਼ੀਆਂ ਨੂੰ police ਨੇ ਨਾ ਅੰਦਰ ਪਨਾਹ ਦਿੱਤੀ ਹੋਈ ਆ। ਜਿਹੜਾ ਮੇਨ ਦੋਸ਼ੀ ਆ, ਸੀਆਈਏ ਸਟਾਫ 3 ਥਾਣੇ ਦੇ ਬਾਹਰ ਮੈਂ ਖਲੋਤੀ ਆ। ਅੰਦਰ ਇਹਨਾਂ ਨੇ ਦੋਸ਼ੀ ਲੁਕੋਇਆ ਹੋਇਆ ਲਾਜਪਤ ਰਾਏ, ਜਿਹੜਾ ਮੁੱਖ ਦੋਸ਼ੀ ਆ ਗੈਂਗ ਰੇਪ ਕੇਸ ਦਾ। ਮੈਂ ਵਿਕਟਮ ਆ, ਮੈਂ ਪਹਿਚਾਨ ਕੇ ਦੱਸਣ ਦੀ ਆ, ਨਾਮ ਲੈ ਕੇ ਦੱਸਣ ਦੀ ਆ। ਉਹਨੂੰ ਅੰਦਰ police ਦੀ ਸ਼ਹਿ ਨਾ ਹੋਣ, ਇਹਦੇ 'ਚ ਡੀਸੀਪੀ ਵਿਜੇ ਆਲਮ ਦੱਸੇਗਾ ਵੀ ਕਿਹਦੀ ਕਿਹਦੀ ਮਰਜ਼ੀ ਦੇ ਨਾਲ ਉਹਨੂੰ ਅੰਦਰ ਪਨਾਹ ਦਿੱਤੀ ਗਈ ਆ ਤੇ ਬਾਕੀ ਮੁਲਾਜ਼ਮ ਜਿਹੜੇ ਆ ਉਹਦੀ ਸੇਫਟੀ ਸਿਕਿਉਰਿਟੀ ਲਈ ਰੱਖੇ ਗਏ ਆ। ਅੰਦਰ ਚੈਨਾਂ ਪਾ ਪਾ ਕੇ ਨਾ ਉਹਨੂੰ ਸੇਫ ਕੀਤਾ ਗਿਆ, ਕੋਈ ਦਰਵਾਜ਼ਾ ਨਾ ਖੋਲ ਸਕੇ। ਉਹ ਹਜੇ ਵੀ ਅੰਦਰ ਮੌਜੂਦ ਆ। ਉਹਦਾ ਮੋਬਾਈਲ ਨੰਬਰ ਮੈਂ ਬੋਲਦੀ, ਉਹਦੀਆਂ ਲੋਕੇਸ਼ਨਾਂ ਕਢਾ ਕੇ ਵੇਖੋ।
ਇਸ ਥਾਂ ਤੇ ਬੋਲਣ ਦੀਆਂ ਮੈਂ ਵੇਖਿਆ ਤਾਂ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਵੀ ਮੈਂ ਅੰਦਰ ਵੀਡੀਓ ਨਾ ਬਣਾ ਸਕਾਂ ਕਿ police ਨੇ ਦੋਸ਼ੀ ਨੂੰ ਪਨਾਹ ਦਿੱਤੀ ਹੋਈ ਆ। ਮੈਂ ਵਿਕਟਮ ਹੋ ਕੇ ਧੱਕੇ ਖਾਂਦੀ ਆ, ਉਹ ਦੋਸ਼ੀ ਹੋ ਕੇ ਅੰਦਰ ਮਜ਼ੇ ਲੈਂਦੇ ਨੇ ਤੇ ਬਾਕੀ police ਆਫੀਸ਼ੀਅਲ ਉਹਦੀ ਸ਼ਹਿ ਦੇਂਦੇ ਨੇ। ਇਸ ਗੱਲ ਦੇ ਵਿੱਚ ਇੱਕ ਇੱਕ ਵੱਡਾ ਅਫਸਰ, ਛੋਟੇ ਤੋਂ ਵੱਡਾ ਸਾਰਾ ਅਫਸਰ ਸ਼ਾਮਲ ਆ। ਮੈਂ ਐਸਪੀ ਮੈਡਮ ਹਰਕਮਲ ਨੂੰ ਦੱਸਿਆ, ਮੈਡਮ ਤ੍ਰਿਪਤਾ ਸੂਦ ਨੂੰ ਦੱਸਿਆ, ਮੈਡਮ ਸੁਮਨਪ੍ਰੀਤ ਕੌਰ ਨੂੰ ਦੱਸਿਆ, ਮੈਡਮ ਅਮਨਦੀਪ ਨੂੰ ਦੱਸਿਆ। ਅੱਜ ਤੇ ਹੁਣੇ ਤੱਕ ਕੋਈ police ਉਹਨੂੰ ਅਰੈਸਟ ਕਰਨ ਲਈ ਨਹੀਂ ਆਈ, ਉਲਟਾ ਉਹਨੂੰ ਅੰਦਰ ਹੀ ਹਿਫਾਜ਼ਤ ਦੇ ਨਾਲ ਚੈਨਾ ਪਾ ਪਾ ਕੇ ਅੰਦਰ ਰੱਖਿਆ ਹੋਇਆ। FIR ਦਰਜ ਨੂੰ ਅੱਜ 11 ਦਿਨ ਹੋ ਗਏ, ਇੱਕ ਵੀ ਦੋਸ਼ੀ ਦੀ ਅਰੈਸਟ ਨਹੀਂ ਪਈ police ਨੇ।
ਦੇਰ ਹੋ ਗਈ ਅਜੇ ਤੱਕ ਅਰੈਸਟ ਕਿਉਂ ਨਹੀਂ?
ਇੱਕ ਵੀ ਕਿਉਂਕਿ ਸਾਰੇ ਦੋਸ਼ੀ ਖੁਦ police ਅਫੀਸ਼ੀਅਲ ਨੇ। ਦੋਸ਼ੀਆਂ ਦੇ ਨਾਮ ਸੁਣੋ: ਲਾਜਪਤ ਰਾਏ, ਗੁਰਪ੍ਰੀਤ, ਕਵਲਜੀਤ, ਬਰਿੰਦਰ ਸਰਾਂ, ਰਾਜਵਿੰਦਰ ਜੋਲ, ਗਗਨ, ਐਸਐਚਓ ਉਹਦਾ ਮੈਨੂੰ ਨਾਮ ਭੁੱਲ ਗਿਆ ਹੈ। ਇੱਕ ਉਹ, ਇੱਕ ਇਹਦੇ ਵਿੱਚ ਹੋਰ ਲੇਡੀ ਸ਼ਾਮਲ, ਦੋ ਬੰਦੇ ਹੋਰ ਸ਼ਾਮਲ ਜਿਨ੍ਹਾਂ ਦਾ ਨਾਮ ਮੈਂ ਫਾਈਂਡ ਆਊਟ ਕਰਨ ਦੀ ਆ, ਕਿਉਂਕਿ ਮੈਂ ਇੱਕ ਇੱਕ ਦੋਸ਼ੀ ਨੂੰ ਪਛਾਣਦੀ ਆ। ਮੈਂ ਉਹ ਤਕਲੀਫ ਝੱਲੀ ਆ। police ਨੇ ਸਿਰਫ ਚਾਰ ਬੰਦਿਆਂ ਤੇ ਕੀਤਾ, ਮੈਂ ਨਾਲ ਦੱਸਿਆ ਹੋਇਆ ਹੈ ਵੀ ਆ ਦੋਸ਼ੀ, ਕਿਉਂਕਿ ਸਾਰੇ ਦੋਸ਼ੀ police ਆਫੀਸ਼ੀਅਲ ਨੇ, ਸਾਰੇ ਦੋਸ਼ੀ police ਵਾਲੇ ਸੀਏ ਸਟਾਫ 3 ਦੇ ਮੁਲਾਜ਼ਮ ਨੇ ਤੇ ਵੱਡੇ ਅਫਸਰਾਂ ਦੀ ਸ਼ਹਿ ਦੇ ਨਾਲ ਉਹਨਾਂ ਨੇ ਕ੍ਰਾਈਮ ਕੀਤਾ ਹੈ। ਵੱਡੇ ਅਫਸਰਾਂ ਦੀ
ਇਨਸਾਫ ਨਹੀਂ ਮਿਲ ਰਿਹਾ ਤੇ ਆਮ
ਆਮ ਲੋਕਾਂ ਨੂੰ ਕਿੱਥੋਂ ਮਿਲਦਾ ਹੈ?
ਕੋਈ ਇਨਸਾਫ ਨਹੀਂ ਮਿਲੇਗਾ। ਜਦੋਂ ਮੈਂ ਮਰ ਜਾਊਂਗੀ ਨਾ, ਉਸ ਤੋਂ ਬਾਅਦ ਮੋਮਬੱਤੀਆਂ ਲੈ ਲੈ ਕੇ ਮੇਰੇ ਲਈ ਇਨਸਾਫ ਦੀ ਮੰਗ ਕੀਤੀ ਜਾਏਗੀ। ਜਦੋਂ ਤੱਕ ਮੈਂ ਜਿੰਦੀ ਹਾਂ, ਉਦੋਂ ਤੱਕ ਮੇਰੇ ਲਈ ਕੋਈ ਇਨਸਾਫ ਨਹੀਂ ਹੈਗਾ।
ਉੱਚ ਅਧਿਕਾਰੀ ਅਫਸਰ ਮਿਲਿਆ ਤੁਹਾਨੂੰ ਕੋਈ ਹੁਣ ਤੱਕ?
ਮੈਨੂੰ ਕੋਈ ਅਧਿਕਾਰੀ, ਉੱਚ ਅਧਿਕਾਰੀ ਅਫਸਰ ਨਹੀਂ ਮਿਲਿਆ। ਮੈਂ ਆਪਣਾ ਮੈਡੀਕਲ ਮਾਨਯੋਗ ਅਦਾਲਤ ਤੋਂ ਅਲਾਉ ਕਰਾ ਕੇ ਕਰਵਾ ਕੇ ਆਈ ਹਾਂ ਕਿ police ਵਾਲੇ ਨੇ ਮੇਰਾ ਮੈਡੀਕਲ ਤੱਕ ਨਹੀਂ ਕਰਵਾਇਆ। ਇੰਨੀ ਕਰਪਸ਼ਨ ਹੈ ਪੰਜਾਬ police ਦੇ ਵਿੱਚ। ਹੁਣ ਡੀਸੀਪੀ ਵਿਜੇ ਆਲਮ ਕਿੱਥੇ ਸੁੱਤਾ ਪਿਆ ਹੈ?
ਮੰਗ ਕੀ ਕਰਦੇ ਹੋ?
ਮੈਂ ਚਾਹੁੰਦੀ ਹਾਂ ਜਿੰਨੇ ਅੰਮ੍ਰਿਤਸਰ ਦੇ ਵੱਡੇ ਅਫਸਰ, ਸਾਰਿਆਂ ਨੂੰ ਸਸਪੈਂਡ ਕਰ ਦਿੱਤਾ ਜਾਵੇ ਤੇ ਸਾਰੇ ਦੋਸ਼ੀਆਂ ਨੂੰ ਅਰੈਸਟ ਕਰਕੇ ਜੇਲ੍ਹ ਦੇ ਅੰਦਰ ਸੁੱਟ ਦਿੱਤਾ ਜਾਵੇ।
ਕਾਪੀ ਹੈਗੀ ਹੈ?
ਹਾਂਜੀ, ਹੈਗੀ FIR ਦੀ ਕਾਪੀ। ਅੱਜ ਮੈਂ ਮੈਡੀਕਲ ਕਰਵਾਇਆ ਆਪ ਅਦਾਲਤ ਕੋਲੋਂ ਕਰਵਾ ਕੇ। 4:25 ਸ਼ਾਮੀ 5 ਵਜੇ ਤੋਂ ਲੈ ਕੇ ਰਾਤ ਦੇ 11:30 ਵਜੇ ਤੱਕ ਇਹਨਾਂ ਦੇ 11
ਕਿੱਥੇ ਹੋਇਆ ਗੈਂਗ ਤੁਹਾਡਾ? ਕਿੱਥੇ ਲੈ ਕੇ ਗਏ ਤੁਹਾਨੂੰ?
ਮਾਡਲ ਇੰਡਸਟਰੀਅਲ ਪਾਰਕ, ਰਾਜਵਿੰਦਰ ਜੋਲ ਦੀ ਬਲੈਰੋ ਵਾਈਟ ਕਲਰ ਦੀ ਗੱਡੀ ਦੇ ਵਿੱਚ।
ਗੱਡੀ 'ਚ ਹੋਇਆ?
ਹਾਂ, ਮਾਡਲ ਇੰਡਸਟਰੀਅਲ ਪਾਰਕ ਦੀ 4 ਲੇਨ ਰੋਡ ਹੈ, ਉਹਦੇ ਸਾਹਮਣੇ ਪਾਸੇ ਰਾਤੀ 5 ਵਜੇ ਤੋਂ ਲੈ ਕੇ, ਸ਼ਾਮੀ 5 ਵਜੇ ਤੋਂ ਲੈ ਕੇ ਸਵੇਰ ਦੇ 11:30 ਵਜੇ ਤੱਕ ਦੀਆਂ ਸਾਰੇ ਦੋਸ਼ੀਆਂ ਦੀਆਂ ਤੇ ਮੇਰੀਆਂ ਮੋਬਾਈਲ ਦੀਆਂ ਲੋਕੇਸ਼ਨਾਂ ਕਢਾਓ। ਇਹ ਕਿਹੜੀ ਮੇਰੇ ਕੋਲ ਰਾਤ 6.5 ਘੰਟੇ ਪੁੱਛਗਿੱਛ ਕਰਦੇ ਰਹੇ? ਮੈਂ ਕੀ ਜੁਰਮ ਕੀਤਾ ਸੀ? ਮੇਰੇ ਤੇ ਕੋਈ FIR ਦਰਜ ਨਹੀਂ, ਮੇਰੇ ਤੇ ਕੋਈ ਕੰਪਲੇਂਟ ਦਰਜ ਨਹੀਂ ਆ। ਆਪਣੇ ਕੀਤੇ ਗੁਨਾਹਾਂ ਤੇ ਪਾਪਾਂ ਨੂੰ ਛੁਪਾਉਣ ਲਈ ਮੇਰੇ ਤੇ ਝੂਠੀ FIR ਦਿੱਤੀ। ਫਿਰ ਵਿਜੇ ਆਲਮ ਨੇ ਇਹਨਾਂ ਦੇ ਨਾਲ ਰਲ ਕੇ ਉਹਦਾ ਜਗ੍ਹਾ ਜਗ੍ਹਾ ਤੇ ਪ੍ਰਚਾਰ ਕੀਤਾ ਤਾਂ ਜੋ ਮੈਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰ ਸਕਾਂ। ਉਲਟੀ ਮੈਨੂੰ ਧਮਕੀ ਦਿੱਤੀ ਗਈ ਕਿ ਤੂੰ police ਅਫੀਸ਼ੀਅਲ ਦੇ ਖਿਲਾਫ ਕਾਰਵਾਈ ਕਰੇਂਗੀ, ਪਰਚਾ ਦਰਜ ਕਰਾਏਂਗੀ, ਤੇਰੇ ਸਾਰੇ ਪਰਿਵਾਰ ਨੂੰ ਵੱਖ-ਵੱਖ ਕੇਸਾਂ ਦੇ ਵਿੱਚ ਫੜਾਵਾਂਗੇ।
ਹੁਣ ਬਾਰ ਕੌਂਸਲ ਤੁਹਾਡੇ ਨਾਲ ਹੈ ਜੀ? ਇਹਦੇ ਵਿੱਚ ਬਾਰ ਕੌਂਸਲ ਤੁਹਾਡੇ ਨਾਲ ਹੈ?
ਹਾਂਜੀ, ਬਾਰ ਕੌਂਸਲ ਨਾਲ ਆ ਜੀ ਮੇਰੇ।
ਇਸ ਮਾਮਲੇ ਦੇ ਵਿੱਚ ਜਦ police ਦੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਜਵਾਬ ਦੇਣ ਲਈ ਮਨਾ ਕਰ ਦਿੱਤਾ ਗਿਆ।